ਸਹਾਰਾ ਕਲੱਬ ਵਾਲਿਆਂ ਨੇ ਅੱਜ ਜਿਹੜਾ ਟ੍ਰੇਨਿੰਗ ਕੈਂਪ ਖੋਲ੍ਹਿਆ, ਉਹਦੇ 'ਚ ਯੋਗਾ ਕੈਂਪ ਦਾ ਆਮੰਤਰਿਤ ਕੀਤਾ ਗਿਆ ਮੈਨੂੰ। ਮੈਂ ਬੱਚਿਆਂ ਨੂੰ ਯੋਗਾ ਕਰਾਇਆ, ਬੜਾ ਵਧੀਆ ਲੱਗਾ ਬੱਚਿਆਂ ਨੂੰ ਯੋਗਾ ਕਰਾ ਕੇ। ਬੱਚਿਆਂ ਦੀ ਸਿਹਤ ਵਾਸਤੇ ਉਹਨਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ ਹੈ। ਮੈਂ ਕਾਮਨਾ ਕਰਾਂ ਕਿ ਬੱਚੇ ਇਸ ਤੋਂ ਕੁਝ ਸਬਕ ਲੈ ਕੇ ਯੋਗਾ ਨੂੰ ਆਪਣੇ ਜੀਵਨ 'ਚ ਅਪਣਾਉਣ। ਯੋਗਾ ਨਾਲ ਅਸੀਂ ਇੱਕ ਤੇ ਬੱਚੇ ਦੀ ਅਨੁਸ਼ਾਸਿਤ ਰਹਿੰਦੇ ਆ, ਬੱਚਿਆਂ ਦਾ ਚਰਿੱਤਰ ਵਧੀਆ ਬਣਦਾ ਹੈ, ਬੱਚੇ ਆਪਣੇ ਸਰੀਰਕ ਰੂਪ ਤੇ ਆਪਣੇ ਆਪ ਨੂੰ ਸਵਸਥ ਕਰ ਸਕਦੇ ਨੇ। ਮੈਂ ਸਹਾਰਾ ਕਲੱਬ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ ਵਾਂ ਕਿ ਇਸ ਤਰ੍ਹਾਂ ਦੇ ਉਪਰਾਲੇ ਕਰਨ ਨਾਲ ਬੱਚਿਆਂ ਲਈ ਔਰ ਬੱਚਿਆਂ ਲਈ ਬਹੁਤ ਵਧੀਆ ਉਪਰਾਲੇ ਕੀਤੇ, ਜਿਨ੍ਹਾਂ ਨਾਲ ਬੱਚਿਆਂ ਦੇ ਜੀਵਨ ਦਾ ਵਿਕਾਸ ਹੋ ਰਿਹਾ ਹੈ। ਬੱਚਿਆਂ ਨੂੰ ਕੁਝ ਇੱਥੇ ਆ ਕੇ ਸਿੱਖਣ ਨੂੰ ਮਿਲਦਾ ਪਿਆ ਹੈ, ਕੁਝ ਨਵੀਂ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲ ਰਹੀਆਂ। ਤੇ ਮੈਂ ਕੁਛ ਕਹਾਂਗਾ ਸਹਾਰਾ ਕਲੱਬ ਵਾਲਿਆਂ ਨੂੰ, ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣ ਤਾਂ ਕਿ ਬੱਚਿਆਂ ਦੇ ਜੀਵਨ 'ਚ ਇੱਕ ਅਨੁਸ਼ਾਸਨ ਆਏ, ਬੱਚਿਆਂ ਨੂੰ ਕੁਝ ਚੰਗੀਆਂ ਚੀਜ਼ਾਂ ਕਰਨ ਦਾ ਮੌਕਾ ਮਿਲੇ।
ਮੈਂ ਸਭ ਤੋਂ ਪਹਿਲਾਂ ਸਹਾਰਾ ਕਲੱਬ ਦਾ ਬਹੁਤ ਬਹੁਤ ਧੰਨਵਾਦ ਕੀਤਾ, ਜਿਨ੍ਹਾਂ ਨੇ ਮੈਨੂੰ ਬੁਲਾਇਆ ਤੇ ਬੱਚਿਆਂ ਨੂੰ ਅੱਜ CPR ਦੇ ਦੱਸਣ ਵਾਸਤੇ ਮੇਰੇ ਤੋਂ ਮੈਨੂੰ ਕਿਹਾ। ਮੈਂ ਆਪਣੇ ਵੱਲੋਂ ਪੂਰਾ ਧਿਆਨ ਨਾਲ ਸਾਰਾ ਜਿਹੜਾ ਬੱਚਿਆਂ ਨੂੰ ਦੱਸਿਆ ਤੇ ਬੱਚਿਆਂ ਨੇ ਬੜੇ ਧਿਆਨ ਨਾਲ ਸੁਣਿਆ ਤੇ ਮੈਨੂੰ ਲੱਗਦਾ ਇਹ ਅੱਗੇ ਜਾ ਕੇ ਹੋਰਾਂ ਬੱਚਿਆਂ ਨੂੰ ਦੱਸਣਗੇ ਤੇ ਬੜਾ ਦੁਨੀਆ ਦਾ ਫਾਇਦਾ ਹੋਏਗਾ। ਮੈਂ ਫਿਰ ਦੁਬਾਰਾ ਸਹਾਰਾ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਇੰਨੇ ਉਪਰਾਲੇ ਕਰ ਰਹੀ ਹੈ ਔਰ ਸ਼ਹਿਰ ਦੇ ਵਿੱਚ ਸਾਰੇ ਕੰਮ ਕਰ ਰਹੀ ਹੈ। Thank you.
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰੇਮ ਸਿੰਘ ਸਹਾਰਾ ਕਲੱਬ ਤੋਂ, ਜਿਹੜਾ ਇਹ ਜੂਨ ਦੇ ਮਹੀਨੇ ਗਰਮੀਆਂ ਦੀ ਛੁੱਟੀਆਂ ਹੋਣ ਕਰਕੇ ਸਾਡੇ ਪ੍ਰਧਾਨ ਜਤਿੰਦਰ ਕਾਜੀ ਨੇ ਇਹ ਇੱਕ ਬਹੁਤ ਹੀ ਚੰਗਾ ਉਪਰਾਲਾ ਕੀਤਾ ਹੈ। ਪਹਿਲਾਂ ਸਕੂਲਾਂ ਦੇ ਵਿੱਚ, ਵੱਖ-ਵੱਖ ਸਕੂਲਾਂ ਦੇ ਵਿੱਚ ਲੈਟਰ ਭੇਜੀਆਂ, ਉਹਨਾਂ ਦੇ ਪ੍ਰਿੰਸੀਪਲ ਅਤੇ ਪੇਰੈਂਟਸ ਦੀ ਪਰਮਿਸ਼ਨ ਦੇ ਨਾਲ ਬੱਚੇ ਇੱਥੇ ਸਾਡੇ ਕੋਲ ਲਗਭਗ 80 ਦੇ ਬੱਚੇ ਜੋ ਇੱਥੇ training centre, ਵਲੰਟੀਅਰ ਟ੍ਰੇਨਿੰਗ centre ਜੋ ਲੱਗਾ ਹੈ, ਉਹਦੇ ਵਿੱਚ ਆ ਰਹੇ ਨੇ। ਪਹਿਲੇ ਹਫਤੇ 3 ਦਿਨ ਸ਼ੁੱਕਰ, ਸ਼ਨੀਵਾਰ ਤੇ ਐਤਵਾਰ ਲੱਗਾ ਹੈ। ਫਿਰ ਇਸ ਹਫਤੇ ਸ਼ਨੀਵਾਰ ਤੇ ਐਤਵਾਰ ਇਹ ਟ੍ਰੇਨਿੰਗ ਕੈਂਪ ਲੱਗਾ ਹੈ। ਇਹਦੇ ਵਿੱਚ ਹਰ ਰੋਜ਼ ਬੱਚਿਆਂ ਨੂੰ ਜਿਹੜੇ ਟ੍ਰੇਨਿੰਗ ਕੈਂਪ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਟ੍ਰੇਨਿੰਗਸ ਇੱਥੇ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਪ੍ਰੈਕਟੀਕਲ ਕਰਕੇ ਦੱਸਿਆ ਜਾਂਦਾ ਹੈ। ਅੱਜ ਦਾ ਦਿਨ ਜਿਹੜਾ ਸੀ ਬਹੁਤ ਹੀ ਇੰਟਰਸਟਿਡ ਸੀ। ਸਾਡੇ ਕੋਲ ਯੋਗਾ ਇੰਸਟ੍ਰਕਟਰ ਜਿਨ੍ਹਾਂ ਨੇ ਆ ਕੇ ਬੱਚਿਆਂ ਦੀ ਚੰਗੀ ਹੈਲਥ ਲਈ ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਜੋ ਵੀ ਯੋਗਾ ਦੇ ਇਹ ਵੱਖਰੇ ਵੱਖਰੇ ਆਸਨ ਸੀ, ਉਹ ਕਰਕੇ ਬਹੁਤ ਹੀ ਵਧੀਆ ਢੰਗ ਨਾਲ ਦੱਸੇ, ਤਾਂ ਕਿ ਜੇ ਬੱਚੇ ਦਾ ਮਨ ਜਾਂ ਤਨ ਸਰੀਰ ਤੰਦਰੁਸਤ ਹੋਏਗਾ ਤਾਂ ਹੀ ਉਹ ਬੱਚਾ ਚੰਗੀ ਤਰ੍ਹਾਂ ਪੜ੍ਹਾਈ ਦੇ ਵਿੱਚ ਵੀ ਵਾਧਾ ਕਰ ਸਕਦਾ ਹੈ। ਉਹਦੇ ਨਾਲ ਹੀ ਸਾਡੇ ਸਤਿਕਾਰਯੋਗ ਡਾਕਟਰ ਹਰਪਾਲ ਸਿੰਘ ਜੀ, ਜਿਨ੍ਹਾਂ ਨੇ ਆ ਕੇ ਹੋਰ ਵੀ ਵਧੀਆ ਫਸਟ ਏਡ ਬਾਰੇ ਦੱਸਿਆ, ਜੇ ਦੱਸਿਆ ਬੱਚੇ ਕਿਸੇ ਨੂੰ ਕਰੰਟ ਲੱਗ ਜੇ ਜਾਂ ਕਿਸੇ ਦਾ ਐਕਸੀਡੈਂਟ ਹੋ ਜੇ, ਉਹਨੂੰ ਹਸਪਤਾਲ ਜਾਣ ਤੋਂ ਪਹਿਲਾਂ ਕਿਸ ਤਰ੍ਹਾਂ ਉਹਦਾ ਬਚਾਅ ਕਰਨਾ, ਉਹਨੂੰ ਫਸਟ ਏਡ ਕਿਸ ਤਰ੍ਹਾਂ ਦੇਣੀ ਹੈ।
ਉਹਨੂੰ ਬਣਾਉਟੀ ਸਾਹ ਦੇ ਕੇ ਉਹਦੀ ਜਾਨ ਬਚਾਈ ਜਾ ਸਕਦੀ ਹੈ। ਉਹਨਾਂ ਨੇ ਦੱਸਿਆ, ਬੱਚਿਆਂ ਨੇ ਇਹਦੇ ਵਿੱਚ ਬਹੁਤ ਹੀ ਇੰਟਰਸਟ ਦਿਖਾਇਆ ਅਤੇ ਉਹਨਾਂ ਨੇ ਕਿਹਾ ਇਹਦੇ ਨਾਲ ਸਾਨੂੰ ਬਹੁਤ ਫਾਇਦਾ ਹੋਇਆ ਹੈ। ਬੱਚਿਆਂ ਨੂੰ ਪੁੱਛਿਆ ਗਿਆ ਕਿ ਇਹ ਟ੍ਰੇਨਿੰਗ ਕੈਂਪ, ਬੱਚੇ ਕਹਿੰਦੇ ਟ੍ਰੇਨਿੰਗ ਸੈਂਟਰ ਦੇ ਵਿੱਚ ਆ ਕੇ, ਟ੍ਰੇਨਿੰਗ ਕੈਂਪ ਦੇ ਵਿੱਚ ਜੋ ਕੈਂਪ ਲਾ ਰਹੇ ਆ, ਹਰ ਰੋਜ਼ ਸਾਨੂੰ ਨਵੀਂ ਤੋਂ ਨਵੀਂ ਚੀਜ਼ ਸਿੱਖਣ ਨੂੰ ਮਿਲਦੀ ਹੈ। ਫਾਇਰ ਬ੍ਰਿਗੇਡ ਵਾਲਿਆਂ ਨੇ ਵੀ ਆ ਕੇ ਇੱਥੇ ਬੱਚਿਆਂ ਨੂੰ ਦੱਸਿਆ। ਬਹੁਤ ਬਹੁਤ ਧੰਨਵਾਦ।